He is a last stage cancer survivor ਔਰ ਮੇਰੇ ਮਦਰ ਉਸ ਟਾਈਮ ਉਹਨਾਂ ਨੂੰ ਕਿਡਨੀ ਦੀ ਪ੍ਰੋਬਲਮ ਸੀਗੀ ਤੇ ਉਹ ਵੀ ਬਿਮਾਰ ਚੱਲ ਰਹੇ ਸੀਗੇ।
ਓਹ! ਅੱਛਾ। ਹੂੰ।
ਤੇ ਮੈਂ ਮਤਲਬ ਜਦੋਂ ਅਸੀਂ ਉੱਥੇ ਉਹ ਚੀਜ਼ ਸ਼ੇਅਰ ਕੀਤੀ, ਉਦੋਂ ਵੀ ਮਤਲਬ ਮੇਰੇ ਇੱਕ ਕਿਡਨੀ ਦਾ ਸਟੰਟ ਪਿਆ ਹੋਇਆ ਸੀਗਾ।
ਕੰਟੀਨਿਊ।
ਓਕੇ।
ਤੇ ਮੇਰੇ ਮਤਲਬ ਉਸ ਟਾਈਮ 3-4
ਲੱਗਦਾ ਨਹੀਂ ਫੇਸ ਤੋਂ, ਬਿਲਕੁਲ ਨਹੀਂ ਲੱਗਦਾ ਵੀਰ ਜੀ ਦੇ ਫੇਸ ਤੋਂ। ਮੈਂ ਕਹਿੰਦੀ ਇੰਨੀ ਕਿਰਪਾ ਹੈ ਬਾਬਾ ਜੀ ਦੀ, ਬਿਲਕੁਲ ਨਹੀਂ, ਇੰਨਾ ਨੂਰ ਹੈ ਚਿਹਰੇ ਦੇ ਉੱਤੇ, ਬਿਲਕੁਲ ਨਹੀਂ ਲੱਗਦਾ ਫੇਸ ਤੋਂ।
ਕਹਿੰਦੇ ਮੈਨੂੰ ਲੱਗ ਰਿਹਾ ਸੀ ਸ਼ਾਇਦ ਮੈਂ ਇਕੱਲੀ ਓ ਹਾਂ ਹਨਾ, ਵੀ ਜਿਹੜੀ ਉਸ ਚੀਜ਼ ਨੂੰ ਹੰਢਾ ਰਹੀ ਹਾਂ, ਤੇ ਮੈਨੂੰ ਕੋਈ ਉਹ ਸ਼ੌਂਕ ਨਹੀਂ ਹੈਗਾ ਕਿ ਮੈਂ ਰੋਵਾਂ ਲੋਕਾਂ ਅੱਗੇ।
ਹੂੰ, ਹੂੰ, ਹੂੰ। ਹੂੰ।
ਤੇ ਫਿਰ ਇਹਨਾਂ ਦੇ ਮੰਮਾ ਨਾਲ ਬੌਂਡ ਵਧੀਆ ਵਧੀਆ ਬਣ ਗਈ।
ਹੂੰ।
ਤੇ ਇਹਨਾਂ ਨਾਲ ਮਤਲਬ ਬਾਕੀ ਜਿਵੇਂ ਸਰਕਲ ਸੀਗਾ ਉਵੇਂ ਇਹਨਾਂ ਨਾਲ ਮਤਲਬ ਅਸੀਂ ਦੋਨਾਂ ਨੇ ਕਦੇ ਸੋਚਿਆ ਨਹੀਂ ਸੀਗਾ ਕਿ ਸਾਨੂੰ ਮਹਾਰਾਜ ਨੇ ਇੱਧਰ ਨੂੰ ਲੈ ਕੇ ਜਾਣਾ।
ਬਸ ਕਿਸ ਚੀਜ਼ ਤੋਂ ਹੋਈ ਸੀ, ਬਹੁਤ ਮੈਂ ਬਹੁਤ ਰੋਂਦੂ ਹਾਂ, ਮੈਂ ਬਹੁਤ ਛੇਤੀ ਰੋ ਪੈਂਦੀ ਹਾਂ, ਮੈਨੂੰ ਬਹੁਤ ਉਹ ਹੋ ਜਾਂਦਾ ਕਿ ਉਹ ਆਹ ਕੀ ਹੋ ਗਿਆ।
ਹੂੰ। ਹੂੰ। ਹਾਂ।
ਮੈਨੂੰ ਇਹਨਾਂ ਦਾ ਪਤਾ ਸੀਗਾ ਕਿ ਜੇ ਮੇਰੇ ਜਵਾਕ ਨੂੰ ਸੱਟ ਲੱਗੀ, ਇਹ ਸਰਦਾਰ ਸਾਹਿਬ ਏਦਾਂ ਦਾ ਕਹਿਣਾ, ਜਾ ਕੇ ਕਹਿਣਾ ਚੱਲ ਕੋਈ ਨਾ, ਕੁਛ ਨਹੀਂ ਹੁੰਦਾ।
ਹਾਂ।
ਮੈਨੂੰ ਉਹ ਚੀਜ਼ ਪਤਾ ਸੀਗੀ ਕਿ ਯਾਰ ਮੈਨੂੰ ਜੋ ਮਰਜ਼ੀ ਮੇਰੇ ਘਰ ਦਿੱਕਤ ਆਏ, ਕੁਛ ਵੀ ਹੋਏਗਾ, ਹੀ is there.
ਹਾਂ। ਹੂੰ। ਕਈ ਵਾਰੀ ਵੀਰ ਜੀ ਸੁਣਿਆ ਕਿ ਘਰ ਵਾਲਾ ਘਰ ਵਾਲੀ ਨੂੰ ਇੱਕ ਫੀਲਡ 'ਚ ਨਹੀਂ ਹੋਣਾ ਚਾਹੀਦਾ, ਕਦੇ ਨਹੀਂ ਹੋਣਾ ਚਾਹੀਦਾ।
ਬੜੀ ਵਾਰ ਉਹਨਾਂ ਦੀਆਂ ਫੋਟੋਜ਼ ਦਿਖਾਣੀਆਂ, ਮੈਂ ਕਿਹਾ ਦੇਖੋ ਨਾ ਦੋਨੋਂ ਇਕੱਠੇ ਕੰਮ ਕਰਦੇ ਆ।
ਹੂੰ।
ਤੇ ਮੈਨੂੰ ਮੇਰੇ ਮਦਰ ਨੇ ਕਹਿਣਾ, ਕਹਿੰਦੇ ਮੈਂ ਤਾਂ ਨਾ ਆਪ ਇੱਦਾਂ ਦੀ ਮਹਾਰਾਜ ਅੱਗੇ ਅਰਦਾਸ ਕਰੂੰ ਇੱਦਾਂ ਦੀ ਨੂੰਹ ਮਿਲੇ।
ਹੂੰ।
ਕਹਿੰਦੇ ਦੋਨੋਂ ਇਕੱਠੇ ਜਾਓ ਕੰਮ ਕਰਕੇ ਆ, ਦੋਨੋਂ ਇਕੱਠੇ ਹੀ ਆ ਜਾਓ।
ਇਕੱਠੇ, ਹਾਂ। ਵੀ ਸਾਨੂੰ ਕੋਈ ਟੈਨਸ਼ਨ ਨਹੀਂ, ਦੋਨੋਂ ਕਿੱਧਰ ਜਾ ਰਹੇ ਹੋ ਕਿੱਧਰ ਨਹੀਂ ਜਾ ਰਹੇ, ਤੁਹਾਨੂੰ ਦੋਨਾਂ ਨੂੰ ਪਤਾ ਹੈ ਬਸ।
ਹਾਂ,
ਫੋਨ ਵੀ ਨਹੀਂ ਆਉਂਦਾ ਮਮ ਡੈਡ ਦਾ, ਕਿੱਥੇ ਹੋ, ਉਹਨਾਂ ਨੂੰ ਪਤਾ ਇਕੱਠੇ ਨੇ ਦੇ, ਠੀਕ ਹੈ ਬਸ ਜਾਓ,
ਅੱਛਾ।
ਐਜ਼ ਕਪਲ ਸੁਣਨ ਨੂੰ ਮਿਲਦੇ ਆ ਲੋਕਾਂ ਤੋਂ।
ਹੂੰ।
ਕਈ ਵਾਰ ਜਿਹੜੇ ਕਪਲ ਦਾ ਅਸੀਂ ਸ਼ੂਟ ਕਰ ਰਹੇ ਹਾਂ ਉਹ ਸਾਨੂੰ ਬਿਠਾ ਲੈਂਦੇ ਨੇ ਕਿ ਸਾਨੂੰ ਨਾ ਲੋਕੀ ਇੱਦਾਂ ਕਹਿੰਦੇ ਆ ਵੀਰ ਜੀ ਇੱਦਾਂ ਕਹਿੰਦੇ ਆ, ਤੁਸੀਂ ਦੱਸੋ ਤੁਸੀਂ ਬੜਾ ਖੁਸ਼ ਹੋ, ਤੁਸੀਂ ਖੁਸ਼ ਕਿਉਂ ਹੋ?
ਹੂੰ। ਹੂੰ। ਇੱਕ ਇਨਸਾਨ ਪੂਰਾ ਹੀ ਆਪਣੇ ਹਮਸਫਰ ਦੇ ਨਾਲ ਹੁੰਦਾ, ਪਰ ਮੈਨੂੰ ਨਾ ਸੱਚੀ ਵਿੱਚ ਉਹ ਲੋਕੀ ਬਹੁਤ ਅਜੀਬ ਲੱਗਦੇ ਜਿਹੜੇ ਆਪਣੇ ਹਮਸਫਰ ਨੂੰ ਆਪਣੇ ਉੱਤੇ ਬੋਝ ਮੰਨਦੇ।
ਨਿੱਜ ਦਾ ਵਾਸ ਬਹੁਤ ਜ਼ਿਆਦਾ ਕਿ
ਹਾਂ, ਮੀ ਟਾਈਮ ਚਾਹੀਦਾ, ਪ੍ਰਾਈਵੇਸੀ ਚਾਹੀਦੀ ਹੈ।
ਮੇਰੀ ਲਾਈਫ, ਮੇਰਾ ਰੂਮ, ਮੇਰੀ ਫੈਮਿਲੀ।
ਹੂੰ। ਹੂੰ।
ਉਹ ਕਹਿੰਦੇ ਪਰ ਪਹਿਲਾਂ ਸਿੰਘ ਜਿਹੜੇ ਹੁੰਦੇ ਸੀਗੇ, ਕਹਿੰਦੇ ਉਹ ਅਰਦਾਸ ਕਰਦੇ ਵੀ ਜਾਂ ਆਪਦੀ ਗੱਲ 'ਚ ਵੀ ਜਾਂ ਉਸ ਚੀਜ਼ ਨੂੰ ਮੰਨਦੇ ਸੀਗੇ ਕਿ ਮੇਰਾ ਮੁਝ ਮੇ ਕਿਛ ਨਹੀਂ।
ਹੂੰ।
ਹੁਣ ਸਾਨੂੰ ਨਾ ਸਾਰਿਆਂ ਨੇ ਕਹਿਣਾ, ਹੁਣ ਸਾਡੇ ਵਿਆਹ ਨੂੰ 6 ਸਾਲ ਹੋਣ ਵਾਲੇ ਆ, ਤੇ ਸਾਨੂੰ ਨਾ ਸਾਰੇ ਕਹਿੰਦੇ ਹੁੰਦੇ ਸੀਗੇ ਕੋਈ ਨਾ 5 ਸਾਲ
ਹੂੰ। ਹੂੰ। ਹੂੰ।
5 ਸਾਲ ਰੁਕੋ।
ਬਾਅਦ ਦੇਖੀ।
ਜੋ ਸਿੰਘ ਔਰ ਸਿੰਘਣੀ ਦੇ ਬਾਣੇ ਦੇ ਵਿੱਚ ਦੇਖੇ ਨੇ, ਅਸੀਂ ਸਿਰਫ ਉਹਨਾਂ ਨੂੰ ਜਾਂ ਤਾਂ ਮਿਊਜ਼ਿਕ ਦੀ ਟ੍ਰੇਨਿੰਗ ਦਿੰਦੇ ਹੋਏ ਦੇਖਿਆ ਜਾਂ ਅਸੀਂ ਉਹਨਾਂ ਨੂੰ ਸ਼ਸਤਰ ਵਿੱਦਿਆ ਦੀ ਟ੍ਰੇਨਿੰਗ ਦਿੰਦੇ ਹੋਏ ਦੇਖਿਆ। ਸੋ ਇਹ ਬਹੁਤ ਅਲੱਗ ਸੀ ਮੇਰੇ ਲਈ ਵੀ, ਪੂਰੀ ਆਡੀਅੰਸ ਲਈ ਵੀ, ਕਿ ਸਿੰਘ ਤੇ ਸਿੰਘਣੀ ਨੇ, ਦੋਨੋਂ ਫੋਟੋਗ੍ਰਾਫਰ ਨੇ। ਸੋ ਜਰਨੀ ਕਿਵੇਂ ਸਟਾਰਟ ਹੋਈ, ਪਹਿਲਾਂ ਦੋਨੋਂ ਜਾਣੇ ਮਿਲੇ ਕਿਵੇਂ, ਉਹ ਜ਼ਰੂਰ ਜਾਣਾਂਗੇ।
ਡੈਡ ਵੀ ਤੇ ਇੱਧਰੋਂ ਮੇਰੇ ਵੀ ਰਾੜਾ ਸਾਹਿਬ ਜਾਂਦੇ ਸੀਗੇ।
ਹੂੰ। ਅੱਛਾ।
ਤੇ for the very first time ਜਦੋਂ ਅਸੀਂ ਮਿਲੇ ਸੀਗੇ, ਅਸੀਂ ਇੱਕ ਕੈਂਪ ਤੇ ਮਿਲੇ ਸੀਗੇ ਤੇ ਮਤਲਬ ਸਾਡੀ ਕੋਈ ਖਾਸ ਉਦੋਂ ਇੰਟਰੈਕਸ਼ਨ ਵਗੈਰਾ ਨਹੀਂ ਹੋਈ।
ਹੂੰ।
ਤੇ ਬਟ ਉਸ ਤੋਂ ਬਾਅਦ ਜਿਵੇਂ ਆਪਾਂ ਕਹਿੰਦੇ ਨਾ, ਜਦੋਂ ਆਪਾਂ ਦੋ ਤਿੰਨ ਕੈਂਪਸ ਤੇ ਜਾਂਦੇ ਹਾਂ, ਕੁਛ ਸਰਕਲ ਆਪਣਾ ਬਣ ਜਾਂਦਾ, ਕੁਛ ਲੋਕ ਆਪਾਂ ਨੂੰ ਉੱਥੋਂ ਪਸੰਦ ਆਉਂਦੇ ਆ।
ਹੂੰ। ਹੂੰ ਹੂੰ ਹੂੰ।
ਤੇ ਜਿੱਦਾਂ ਇਹ ਸੀਗੇ, ਇੱਕ ਵੀਰ ਜੀ ਤਜਿੰਦਰ ਸਿੰਘ ਵੀਰੇ ਹੈਗੇ, ਉਹ ਸੀਗੇ।
ਹੂੰ।
ਅਸੀਂ ਮਤਲਬ ਚਾਰ ਪੰਜ ਜਾਣਿਆਂ ਦਾ ਆਪਣਾ ਹੀ ਇੱਕ ਗਰੁੱਪ ਬਣ ਗਿਆ ਸੀਗਾ ਤੇ ਜਿਨ੍ਹਾਂ ਦਾ ਮਤਲਬ ਆਪਸ ਦੇ ਵਿੱਚ ਵਧੀਆ ਪਿਆਰ ਸੀ।
ਹੂੰ। ਹੂੰ।
ਤੇ ਫਿਰ ਇਹਨਾਂ ਦੇ ਨਾ ਮਦਰ ਉਦੋਂ ਮਤਲਬ ਫਿਜ਼ੀਕਲੀ ਥੋੜ੍ਹੇ ਅਨਫਿਟ ਸੀਗੇ ਤੇ ਉਹਨਾਂ ਨੂੰ ਕੋਈ ਦਿੱਕਤ ਚੱਲ ਰਹੀ ਸੀ।
ਹੂੰ।
ਤੇ ਉੱਥੇ ਮਤਲਬ ਇੱਕ ਜਿੱਥੋਂ ਮੇਨ ਸਾਡਾ ਸਾਰਾ ਸਿਲਸਿਲਾ ਸ਼ੁਰੂ ਹੋਇਆ, ਉਹ ਸੀਗਾ ਕਿ ਉੱਥੇ ਨਾ ਸਾਰੇ ਇੱਕ ਸੈਸ਼ਨ ਸ਼ੁਰੂ ਹੋਇਆ ਜਿੱਥੇ ਸਾਰੇ ਆਪਣੀ ਪ੍ਰੋਬਲਮਸ ਦੱਸ ਰਹੇ ਸੀ।
ਹੂੰ। ਹੂੰ। ਹੂੰ।
ਤੇ ਵਾਹਿਗੁਰੂ ਵੱਲੋਂ ਮੇਰਾ ਲਾਈਫ ਦਾ ਸਰਕਲ ਕੁਛ ਇੱਦਾਂ ਦਾ ਰਿਹਾ ਸੀਗਾ, ਮੈਂ ਨਾ ਉਹ ਸਾਰਿਆਂ ਨੂੰ ਸੋਚ ਰਿਹਾ ਸੀਗਾ, ਮੈਂ ਕਿਹਾ ਯਾਰ ਇਹਨੂੰ ਇੱਕ ਪ੍ਰੋਬਲਮ ਆ, ਇੱਕ ਇਹਨੂੰ ਆ, ਮੈਂ ਸਾਰੀਆਂ ਹੰਢਾ ਚੁੱਕਾ ਵਾਂ।
ਹੂੰ।
ਮੈਂ ਕਿਹਾ ਮੈਨੂੰ ਤਾਂ ਕੁਛ ਲੱਗ ਹੀ ਨਹੀਂ ਰਿਹਾ। ਮੈਂ ਕਿਹਾ ਮੈਨੂੰ ਇੱਦਾਂ ਲੱਗ ਰਿਹਾ ਕਿ ਮਹਾਰਾਜ ਨੇ ਨਾ ਮੈਨੂੰ ਸ਼ਾਇਦ ਉਹਦੇ ਲਈ ਬਖਸ਼ਿਆ ਸੀਗਾ ਕਿ ਹਾਂ ਮੈਂ ਦੁਨੀਆ ਤੱਕ ਉਹ ਚੀਜ਼ ਪਹੁੰਚਾ ਸਕਾਂ।
ਹੂੰ।
ਤੇ ਮੇਰੇ ਨਾ ਵੱਡੇ ਵੀਰ ਜੀ ਹੈਗੇ ਮਲੇਰਕੋਟਲੇ ਤੇ, ਮਤਲਬ ਰੀਅਲ ਨਹੀਂ ਹੈਗੇ ਬਟ ਮੇਰੇ ਲਈ ਉਹ ਅੱਜ ਤੱਕ ਰੀਅਲ ਵਾਂਗੂ ਹੀ ਨੇ।
ਹੂੰ। ਹੂੰ। ਹਾਂ। ਹੂੰ।
ਤੇ ਉਹਨਾਂ ਨੇ ਮੈਨੂੰ ਬੜੀ ਵਾਰ ਕਹਿਣਾ, ਕਹਿੰਦੇ ਆਪਦੀ ਸਟੋਰੀ ਨਾ ਸ਼ੇਅਰ ਕਰਿਆ ਕਰ।
ਹੂੰ।
ਮੈਨੂੰ ਉਹਨਾਂ ਦੀ ਗੱਲ ਜਿਵੇਂ ਮਹਾਰਾਜ ਵੱਲੋਂ ਨਾ ਦੁਬਾਰਾ ਦੁਬਾਰਾ ਦਿਮਾਗ 'ਚ ਆ ਰਹੀ ਕਿ ਯਾਰ ਮੈਂ ਸ਼ੇਅਰ ਕਰਾਂ, ਹੈ ਨਾ।
ਹੂੰ ਹੂੰ ਹੂੰ।
ਤੇ ਮੈਂ ਕਿਹਾ ਸਾਰੇ ਹੀ ਆਪਦੀ ਪ੍ਰੋਬਲਮਸ ਨੂੰ ਲੈ ਕੇ ਇੰਨਾ ਡਿਸਕਸ ਕਰ ਰਹੇ ਨੇ ਔਰ ਟੈਨਸ਼ਨ 'ਚ ਬੈਠੇ ਆ।
ਹੂੰ।
ਚਲੋ ਮੈਂ ਵੈਸੇ ਹੱਥ ਖੜ੍ਹਾ ਕੀਤਾ ਤੇ ਮੈਂ ਨਾ ਆਪਣੀ ਸਟੋਰੀ ਸ਼ੇਅਰ ਕੀਤੀ ਸਾਰਿਆਂ ਨਾਲ।
ਹੂੰ।
ਤੇ ਉਹ ਉੱਥੇ ਇੱਦਾਂ ਦਾ ਮਾਹੌਲ ਬਣਿਆ ਕਿ ਕਈ ਜਾਣੇ ਰੋ ਕੇ ਮੈਨੂੰ ਹੱਗ ਕਰ ਰਹੇ ਸੀਗੇ ਤੇ ਮਤਲਬ ਉਹ ਸਾਰਾ ਇੱਦਾਂ ਹੋਇਆ।
ਅੱਛਾ।
ਤੇ ਇਹਨਾਂ ਦੇ ਮਦਰ ਉਸ ਚੀਜ਼ ਤੋਂ ਨਿਕਲ ਰਹੇ ਸੀ।
ਸਟੋਰੀ ਮਤਲਬ ਦੱਸੋਗੇ ਅਗਰ ਕੰਫਰਟੇਬਲ ਹੋ?
ਬੇਸਿਕਲੀ ਮੈਂ ਇਸ ਚੀਜ਼ ਨੂੰ ਕਿ ਇਹ ਥੋੜੇ ਇਸ ਚੀਜ਼ ਨੂੰ ਲੈ ਕੇ ਹੈਗੇ ਨੇ, ਪਰ ਮੈਂ ਦੱਸ ਦਿੰਦੀ ਹਾਂ, he is a last stage cancer survivor ਔਰ ਮੇਰੇ ਮਦਰ ਉਸ ਟਾਈਮ ਉਹਨਾਂ ਨੂੰ ਕਿਡਨੀ ਦੀ ਪ੍ਰੋਬਲਮ ਸੀਗੀ ਤੇ ਉਹ ਵੀ ਬਿਮਾਰ ਚੱਲ ਰਹੇ ਸੀਗੇ।
ਹੂੰ। ਹੂੰ। ਓ। ਅੱਛਾ। ਹੂੰ।
ਤੇ ਮੈਂ ਮਤਲਬ ਜਦੋਂ ਅਸੀਂ ਉੱਥੇ ਉਹ ਚੀਜ਼ ਸ਼ੇਅਰ ਕੀਤੀ, ਉਦੋਂ ਵੀ ਮਤਲਬ ਮੇਰੇ ਇੱਕ ਕਿਡਨੀ ਦਾ ਸਟੰਟ ਪਿਆ ਹੋਇਆ ਸੀਗਾ।
ਕੰਟੀਨਿਊ।
ਓਕੇ।
ਤੇ ਮੇਰੀਆਂ ਮਤਲਬ ਉਸ ਟਾਈਮ ਤਿੰਨ ਚਾਰ
ਲੱਗਦਾ ਨਹੀਂ ਫੇਸ ਤੋਂ, ਬਿਲਕੁਲ ਨਹੀਂ ਲੱਗਦਾ ਵੀਰ ਜੀ ਦੇ ਫੇਸ ਤੋਂ। ਮੈਂ ਕਹਿੰਦੀ ਇੰਨੀ ਕਿਰਪਾ ਹੈ ਬਾਬਾ ਜੀ ਦੀ, ਬਿਲਕੁਲ ਨਹੀਂ, ਇੰਨਾ ਨੂਰ ਹੈ ਚਿਹਰੇ ਦੇ ਉੱਤੇ, ਬਿਲਕੁਲ ਨਹੀਂ ਲੱਗਦਾ ਫੇਸ ਤੋਂ ਕੁਝ ਵੀ ਏਦਾਂ ਦਾ।
ਤੇ ਉਦੋਂ ਨਾ ਉਹ ਚੀਜ਼ ਚਲੋ ਮਹਾਰਾਜ ਨੇ ਸ਼ੇਅਰ ਕਰਵਾਈ ਤੇ ਸਾਰਿਆਂ ਨੂੰ ਚੰਗੀ ਵੀ ਲੱਗੀ।
ਹੂੰ। ਹਾਂ।
ਤੇ ਇਹਨਾਂ ਦੇ ਮਦਰ ਉਸ ਚੀਜ਼ ਨੂੰ ਨਾ ਜਿਵੇਂ ਕਹਿੰਦੇ ਕਲਿੱਕ ਕਰ ਪਾਏ ਕਿ ਉਹ ਫੀਲ ਕਰ ਰਹੇ ਸੀ ਉਸ ਚੀਜ਼ ਨੂੰ, ਹਨਾ, ਪਰ ਉਹ ਵੀ ਖੜੇ ਹੋ ਕੇ ਬੋਲੇ ਨਹੀਂ ਸੀਗੇ।
ਹਾਂ ਹਾਂ ਹਾਂ। ਹੂੰ।
ਤੇ ਉਹ ਕਹਿੰਦੇ ਮੈਨੂੰ ਲੱਗ ਰਿਹਾ ਸੀ ਸ਼ਾਇਦ ਮੈਂ ਇਕੱਲੀ ਓ ਹਾਂ, ਹਨਾ, ਵੀ ਜਿਹੜੀ ਉਸ ਚੀਜ਼ ਨੂੰ ਹੰਢਾ ਰਹੀ ਹਾਂ, ਤੇ ਮੈਨੂੰ ਕੋਈ ਉਹ ਸ਼ੌਂਕ ਨਹੀਂ ਹੈਗਾ ਕਿ ਮੈਂ ਰੋਵਾਂ ਲੋਕਾਂ ਅੱਗੇ।
ਹੂੰ ਹੂੰ ਹੂੰ। ਹੂੰ। ਹੂੰ।
ਤੇ ਫਿਰ ਇਹਨਾਂ ਦੇ ਮੰਮਾ ਨਾਲ ਬੌਂਡ ਵਧੀਆ ਵਧੀਆ ਬਣ ਗਈ। ਤੇ ਇਹਨਾਂ ਨਾਲ ਮਤਲਬ ਬਾਕੀ ਜਿਵੇਂ ਸਰਕਲ ਸੀਗਾ, ਉਵੇਂ ਹੀ ਇਹਨਾਂ ਨਾਲ ਮਤਲਬ ਅਸੀਂ ਦੋਨਾਂ ਨੇ ਕਦੇ ਸੋਚਿਆ ਨਹੀਂ ਸੀਗਾ ਕਿ ਸਾਨੂੰ ਮਹਾਰਾਜ ਨੇ ਇੱਧਰ ਨੂੰ ਲੈ ਕੇ ਜਾਣਾ, ਵੀ ਸਾਡਾ ਆਪਣਾ ਰਿਲੇਸ਼ਨ।
ਕਿਉਂਕਿ ਇੱਕ ਨਾ ਮਾਂ ਪਿਓ ਦੇ ਲਈ ਬਹੁਤ ਔਖਾ ਹੁੰਦਾ ਹੈ ਆਪਣੀ ਧੀ ਦਾ ਹੱਥ, ਆਪਣੇ ਪੁੱਤ ਦਾ ਹੱਥ ਇਦਾਂ ਦੇ ਲਾਈਫ ਪਾਰਟਨਰ ਦੇ ਵਿੱਚ ਦੇ ਦੇਣਾ। ਬਹੁਤ ਵੱਡਾ ਜਿਗਰਾ ਸੀ ਇਹਨਾਂ ਦੀ ਮਦਰ ਦਾ, ਔਰ ਮੈਂ ਕਹਿੰਦੀ ਹਾਂ ਬਾਬਾ ਜੀ ਦੀ ਕਿਰਪਾ ਸੀਗੀ ਕਿ ਇਹ ਰਿਸ਼ਤਾ ਜਿਹੜਾ ਬਣਿਆ।
ਬਿਲਕੁਲ।